ਬੀਬੀ ਬੈਠੀ, ਬੀਬੀ ਨੂੰ ਕਹਿੰਦੀ ਆ ਨਾਲ ਸਬਜ਼ੀ ਚਰਾ ਦੇ। ਬੀਬੀ ਕੀ ਕਰਦੀ ਆ?
ਕੁਛ ਨਹੀਂ ਕਰਦੀ।
ਲੈ ਸਬਜ਼ੀ ਕਟਾ ਦੇ ਨਾਲ।
ਲਿਆ, ਬਹਿ ਜਾ।
ਲੈ ਆ ਲਸਣ ਛਿੱਲ ਦੇ ਬੀਬੀ। ਬੀਬੀ ਆ ਲਸਣ ਛਿੱਲ ਦੇ, ਲੈ ਫੜ।
ਲਿਆ ਫੜਾ।
ਬੀਬੀ ਚੱਲ ਤੂੰ ਤਾਂ ਵਧੀਆ ਮੇਰੇ ਨਾਲ ਕੰਮ ਕਰਾ ਦਿੰਨੀ ਆ, ਸਾਰੇ ਕੰਮ ਕਰਾ ਦਿੰਨੀ ਆ।
ਅੱਛਾ।
ਰੋਟੀ ਵੀ ਲਹਾ ਦਿੰਨੀ ਆ ਹਨਾ, ਲੀੜਾ ਕੱਪੜੇ ਨੂੰ ਵੀ ਤੈਹਾਂ ਲਵਾ ਦਿੰਨੀ ਆ।
ਹਾਂ। ਅੱਛਾ।
ਚੱਲ ਵਧੀਆ ਆਪਣਾ ਨਾ ਤੂੰ ਨਾਲ ਕਰਾ ਦਿੰਨੀ ਆ ਮੇਰੇ ਕੰਮ।
ਉਹ ਚੱਲ ਵਿਹਲੇ ਵੀ ਬੈਠੇ ਹੀ ਰਹੀਦਾ, ਤਾਂ ਕੀ ਆ ਜੇ ਨਾਲ ਕਰਾਤਾ।
ਹਾਂ ਬੇਬੇ, ਨਹੀਂ ਤਾਂ ਬੁੜੀਆਂ ਵਿੱਚੋਂ ਕੋਈ ਨਹੀਂ ਕੰਮ ਕਰਾਉਂਦੀਆਂ ਹੈਗੀਆਂ।
ਹੂੰ।
ਹਾਂ।
ਵੀ ਆਪੇ ਕਰਨਗੀਆਂ।
ਆਪੇ ਕਰਨਗੀਆਂ, ਮੰਜੇ ਤੇ ਬੈਠੀਆਂ ਰਹਿੰਦੀਆਂ ਨੇ, ਕੋਈ ਨਹੀਂ ਕਰਾਉਂਦੀ।
ਹਾਂ।
ਲੈ ਤੂੰ ਮੇਰੇ ਨਾਲ ਸਾਰਾ ਕੰਮ ਕਰਾ ਦਿੰਦੀ ਆ ਘਰ ਦਾ।
ਹੋਰ ਭਾਈ ਕਰਾਉਣਾ ਹੀ ਆ। ਰੋਟੀ ਖਾਣੀ ਆ?
ਲੈ ਬੇਬੇ, ਜੇ ਤੂੰ ਮੇਰੇ ਨਾਲ ਕੰਮ ਨਹੀਂ ਕਰਾਉਂਗੀ, ਦੱਸ ਤੈਨੂੰ ਰੋਟੀ ਨਹੀਂ ਦੇਵਾਂਗੇ ਹੈਂ? ਉਹ ਤਾਂ
ਕੋਈ ਪਤਾ ਨਹੀਂ ਭਾਈ, ਸਮਾਂ ਹੀ ਇਹੋ ਜਿਹਾ ਆ ਗਿਆ।
ਨਹੀਂ ਬੇਬੇ, ਐ ਨਾ ਕਹਿ ਤੂੰ। ਲੈ ਦੋ ਰੋਟੀਆਂ ਦੀ ਕੀ ਗੱਲ ਆ? ਹੈ ਹੈ ਬੇਬੇ, ਆਪਣਾ ਤਾਂ ਨਾ ਵਧੀਆ ਟਾਈਮ ਪਾਸ ਹੋ ਹੀ ਜਾਂਦਾ ਵਾ।
ਹੂੰ। ਹੋਰ ਭਾਈ, ਕਿਸੇ ਦੇ ਜਾਂਦੇ ਨਹੀਂ, ਆਉਂਦੇ ਨਹੀਂ, ਕਿਸੇ ਦੀ ਨਾ ਸੁਣਦੇ ਆ, ਆਪਦਾ ਕੰਮ ਕਰੀ ਜਾਂਦੇ ਆ।
ਹਾਂ ਬੇਬੇ, ਇਹ ਤਾਂ ਗੱਲ ਹੈਗੀ ਆ।
ਆਹ ਅੱਜ ਤੇਰੀ ਤਾਈ ਨਹੀਂ ਆਈ।
ਤਾਈ, ਹਾਂ ਤਾਈ ਨੇ ਗੇੜਾ ਹੀ ਨਹੀਂ ਮਾਰਿਆ।
ਪਤਾ ਨਹੀਂ ਪਤਾ ਨਹੀਂ ਘਰੇ ਕੀ ਕਰਦੀ ਆ।
ਕਰਦੀ ਹੋਣੀ ਆ ਕੋਈ ਕੰਮ ਧੰਦੇ। ਕਰਦੀ ਹੋਣੀ ਆ ਵਿਚਾਰੀ ਕੋਈ ਕੰਮ ਧੰਦੇ, ਹੋਰ ਉਹਨੇ ਕੀ ਕਰਨਾ।
ਪੈ ਪੈ ਗਈ ਹੋਣੀ ਆ, ਤਾਂ ਹੀ ਨਹੀਂ ਆਈ।
ਹੋਰ ਤਾਂ ਹੀ ਨਹੀਂ ਆਈ।
ਗੇੜਾ ਨਹੀਂ ਮਾਰਿਆ।
ਹੂੰ, ਊਂ ਤਾਈ ਦਾ ਸੁਭਾਅ ਤਾਂ ਬੇਬੇ ਵਧੀਆ ਹਨਾ।
ਆਹ ਵਧੀਆ ਹੀ ਆ, ਜੇ ਆਪਾਂ ਵਧੀਆ ਤਾਂ ਤਾਈ ਵਧੀਆ ਵਾ।
ਹੂੰ। ਹਾਂ ਇਹ ਤਾਂ ਹੈ। ਚੱਲ ਕਿਸੇ ਨੂੰ ਪੰਜ ਤਿੰਨ ਨੀ ਵਿਚਾਰੀ ਕਹਿੰਦੀ ਹੈਗੀ ਹਨਾ।
ਹੋਰ।
ਬੀਬੀ ਆ ਤੂੰ ਆਹ ਲਸਣ ਛਿੱਲ ਦੇ, ਮੈਂ ਆਹ ਪਿਆਜ਼ ਕੱਟ ਦਿੰਨੀ ਆ।
ਹੂੰ। ਲਿਆ ਲਿਆ ਭਾਈ, ਛਿੱਲ ਦਿੰਨੀ ਆ। ਚਲੋ। ਆਹ ਤੇ ਤਾਈ ਆਉਂਦੀ ਆ।
ਕੀ ਕਰੀ ਜਾਂਦੀ ਓ?
ਤਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂ, ਲਸਣ ਛਿੱਲਦੇ ਆ ਭੈਣੇ, ਦਾਲ ਧਰੀ ਹੋਈ ਸੀਗੀ।
ਬਹਿ ਜਾ ਤਾਈ।
ਚੱਲ ਵਧੀਆ, ਰਲ ਮਿਲ ਕੇ ਦੋਏ ਸੱਸ ਨੂੰਹ ਕਰੀ ਜਾਂਦੀ ਓ।
ਹੋਰ ਮੈਂ ਕਿਹਾ ਵੀ ਚੱਲ ਮਿੱਸੀ ਦਾਲ ਧਰ ਲਈ ਸੀ ਅੱਜ।
ਹੂੰ।
ਹੋਰ ਭੈਣੇ ਜੋਗਿੰਦਰਪੁਰੇ ਕਿਵੇਂ ਆਈਆਂ?
ਭੈਣੇ ਆਈਆਂ, ਮੈਂ ਕਿਹਾ ਦੇਖਾਂ ਸੱਸ ਨੂੰਹ ਕੀ ਕਰਦੀਆਂ, ਹੁਣ ਤਾਂ ਟਾਈਮ ਨਹੀਂ ਵੀ ਰਲ ਮਿਲ ਕੇ ਕਰਦੀਆਂ।
ਅੱਛਾ, ਉਹ ਨਾ ਮੈਂ ਕਿਹਾ ਅੱਜ ਮਿੱਸੀ ਦਾਲ ਧਰੀ ਸੀਗੀ।
ਅੱਛਾ।
ਮੈਂ ਕਿਹਾ ਵੀ ਚੱਲ ਤੜਕਾ ਤੁੜਕਾ ਲਾ ਲਾਂਗੇ, ਪਿਆਜ਼ ਪੂਜ ਛਿੱਲ ਲਈਏ, ਫਿਰ ਹਨੇਰਾ ਹੋ ਜਾਂਦਾ।
ਹਾਂ।
ਹੋਰ ਭੈਣੇ ਕਿਵੇਂ ਆਈਆਂ?
ਮੈਂ ਤਾਂ ਤੇਰੇ ਕੋਲ ਕੰਮ ਆਈ ਆਂ।
ਹਾਂ, ਦੱਸ ਕੀ ਕੰਮ ਆਈਆਂ?
ਮੈਂ ਕੰਮ ਆਈ ਆਂ, ਕੁੜੀ ਕੋਲ ਜਾਣਾ, ਪੰਜ ਸੌ ਰੁਪਈਆ ਦੇ ਦੇ।
ਅੱਛਾ, ਕੋਈ ਨਾ ਲੈ ਜੀ।
ਹਾਂ, ਜਦੋਂ ਮੈਨੂੰ ਪੈਨਸ਼ਨ ਮਿਲ ਗਈ ਮੈਂ ਤੈਨੂੰ ਦੇ ਦੂੰ।
ਠੀਕ ਆ। ਹੋਰ ਕੁੜੀਆਂ ਠੀਕ ਠਾਕ ਆ?
ਸਾਰੀਆਂ ਠੀਕ ਆ, ਫੋਨ ਆ ਜਾਂਦੇ ਆ।
ਵਧੀਆ। ਜਾ ਕੁੜੀਏ ਅੰਦਰੋਂ ਤੇਰੀ ਤਾਈ ਨੂੰ ਪੈਸੇ ਲਿਆ ਦੇ, ਪੰਜ ਸੌ ਰੁਪਈਆ।
ਬੇਬੇ ਤੂੰ ਹੀ ਲਿਆ ਦੇ।
ਚੱਲ ਕੋਈ ਨਾ, ਤੂੰ ਹੀ ਲਿਆ ਦੇ, ਪੇਟੀ 'ਚ ਪਏ ਆ, ਉੱਥੇ ਰਖਨੇ 'ਚ ਪਏ ਹੋਣਗੇ।
ਅੱਛਾ ਚੰਗਾ, ਲਿਆ ਦੇਣੀ।
ਹਾਂ, ਤੂੰ ਲੈ ਆਉਂਦੀ, ਉਹਨੂੰ ਵੀ ਭੇਜਤਾ।
ਚੱਲ ਕੋਈ ਨਾ, ਲਿਆ ਦੂਗੀ, ਉਹਨੂੰ ਪਤਾ ਹੀ ਆ।
ਅੱਛਾ, ਚੱਲ ਕੋਈ ਨਾ, ਫਿਰ ਲੈ ਆਉਂਦੀ।
ਲੈ ਤਾਈ।
ਕੋਈ ਨਾ ਭੈਣੇ, ਜਦੋਂ ਮੇਰੇ ਕੋਲ ਹੋਏ ਮੈਂ ਦੇ ਦੂੰ।
ਠੀਕ ਆ।
ਹਾਂ, ਦੋਏ ਸੱਸ ਨੂੰਹ ਕਿਵੇਂ ਜੁੜੀਆਂ ਬੈਠੀਆਂ ਨੇ, ਕੰਮ ਕਰਦੀਆਂ, ਸਾਡੀ ਨੂੰ ਤਾਂ ਪਤਾ ਹੀ। ਇਹਨਾਂ ਨੂੰ ਤਾਂ ਮੈਂ ਜੋੜ ਕੇ ਬਿਠਾਉਂਦੀ ਆ। ਜੇ ਇਹਨਾਂ ਨੂੰ ਸੱਸ ਨੂੰ ਇਕੱਠੀਆਂ ਬੈਠੀਆਂ ਨੂੰ ਨਾ ਅੱਡ ਕੀਤਾ, ਮੇਰਾ ਨਾਂ ਵੀ ਜੋਗਿੰਦਰ ਕੌਰ ਨਹੀਂ। ਹਾਂ, ਇਹਨਾਂ ਦੇ ਘਰੇ ਤਾਂ ਮੈਂ ਭੁਚਾਲ ਪਾਊਂ ਜਿਹੜਾ ਇਕੱਠੀਆਂ ਹੋ ਕੇ ਗੱਲਾਂ ਕਰ।
ਰਮਨ ਉਰੇ ਆ।
ਹਾਂ ਬੇਬੇ।
ਆ ਤੇਰੀ ਤਾਈ ਨੂੰ ਹਾਕ ਮਾਰਿਆ ਈ ਬਈ ਉਹ ਭੋਗ ਤੇ ਜਾਣਾ ਸੀਗਾ ਮੈਂ।
ਅੱਛਾ।
ਵੀ ਜਾ, ਆ ਜਾ ਤਾਈ ਚੱਲੀਏ।
ਠੀਕ ਆ, ਵੀ ਕਹਿ ਕੇ ਆਵਾਂ ਵੀ ਜਦੋਂ ਤੂੰ ਜਾਣਾ ਵਾ ਮੈਨੂੰ ਹਾਕ ਮਾਰ ਲਈ।
ਹਾਂ, ਵੀ ਮੈਨੂੰ ਹਾਕ ਮਾਰ ਲਈ।
ਠੀਕ ਆ, ਕਹਿ ਆਉਂਦੀ ਆ। ਠੀਕ ਆ ਤਾਈ, ਪੁੱਛਦੀ ਆ ਤਾਈ ਨੂੰ। ਤਾਈ ਕੀ ਕਰੀ ਜਾਨੀ ਆ?
ਕੁਛ ਨਹੀਂ ਕਰਦੀ, ਬੈਠੀ ਆਂ।
ਅੱਛਾ।
ਦੱਸ ਰਮਨ, ਕਿਵੇਂ ਆਈਆਂ ਤੂੰ?
ਤਾਈ ਮੈਂ ਤਾਂ ਬੀਬੀ ਨੇ ਭੇਜਿਆ ਸੀ, ਉਹ ਜਿਨ੍ਹਾਂ ਦੇ ਆਪਣੇ ਪਿੰਡ ਪਾਠ ਰਖਾਇਆ ਹੋਇਆ, ਉਹ ਕਹਿੰਦੀ ਸੀ ਵੀ ਜਦ ਜਾਏਂਗੀ ਤੇ ਤਾਈ ਨੂੰ ਕਿਹਾ ਵੀ ਜਦੋਂ ਤੂੰ ਜਾਏਂਗੀ ਮੈਨੂੰ ਹਾਕ ਮਾਰ ਲਈ, ਵੀ ਮੈਂ ਨਾਲ ਲੈ ਚੱਲੀ।
ਕੋਈ ਨਾ, ਮੈਂ ਤਿਆਰ ਹੋ ਕੇ ਉਹਨੂੰ ਹਾਕ ਮਾਰੂ।
ਠੀਕ ਆ ਤਾਈ, ਆਹੋ ਬਸ ਇਹੀ ਕਹਿਣਾ ਸੀਗਾ, ਉਹ ਕਹਿੰਦੀ ਸੀ ਕਿਹਾ ਤੂੰ ਜਾ ਕੇ।
ਅੱਛਾ, ਠੀਕ ਆ।
ਚੰਗਾ ਤਾਈ, ਫਿਰ ਮੈਂ ਜਾਣੀ ਆ ਮੈਂ।
ਨਹੀਂ, ਤੂੰ ਬਹਿ ਜਾ, ਤੈਨੂੰ ਗ- ਗੱਲਾਂ ਦੱਸਾਂ ਤੇਰੇ ਸੱਸ ਦੀਆਂ। ਉਹ ਕਹਿੰਦੀ ਉਹਨੂੰ ਰੋਟੀ ਨਹੀਂ ਆਉਂਦੀ, ਚਾਹ ਨਹੀਂ ਆਉਂਦੀ, ਕੰਮ ਨਹੀਂ ਕਰਨਾ ਆਉਂਦਾ।
ਕੌਣ, ਸਾਡੀ ਬੀਬੀ ਕਹਿੰਦੀ ਤਾਈ?
ਹਾਂ, ਤੇਰੀ ਮਾਂ।
ਲੈ ਤਾਈ, ਮੈਂ ਤਾਂ ਸਾਰਾ ਕੰਮ ਕਰਦੀ ਆ, ਤੂੰ ਦੇਖਿਆ ਹੀ ਆ ਵੀ ਅਸੀਂ ਰਲ ਮਿਲ ਕੇ ਦੋਨੇ ਜਣੀਆਂ ਕੰਮ ਕਰਦੀ ਆ, ਚਲ ਉਹ ਵੀ ਮੇਰੇ ਨਾਲ ਕਰਾ ਦਿੰਦੀ ਆ।
ਹਾਂ ਹਾਂ, ਉਹ ਤੇਰੀ ਮਾਂ ਤਾਂ ਕਹਿੰਦੀ ਮੇਰੇ ਤੋਂ ਬਿਨਾਂ ਕੰਮ ਨਹੀਂ ਕਰ ਸਕਦੀ, ਮੈਂ ਦੱਸਦੀ ਤਾਂ ਕਰਦੀ ਆ।
ਲੈ ਤਾਈ ਐਂ ਕਹਿੰਦੀ ਆ।
ਹੂੰ। ਕਹਿੰਦੀ ਮੈਂ ਮੂਹਰੇ ਹੋ ਕੇ ਨਾ ਕਰਾਂ ਤਾਂ ਇਹਨੂੰ ਚੱਜ ਹੀ ਨਹੀਂ ਕਾਸੇ ਦਾ, ਇਹਦੀ ਮਾਂ ਨੇ ਸਿਖਾ ਕੇ ਨਹੀਂ ਭੇਜੀ।
ਹੂੰ। ਲੈ ਤਾਈ ਦੇਖ ਲੈ, ਮੇਰੀ ਮਾਂ ਤੱਕ ਜਾਂਦੀ ਆ ਹੈ।
ਹਾਂ ਹਾਂ, ਦੇਖ ਲਾ, ਸੱਸਾਂ ਇਹੋ ਜਿਹੀਆਂ ਹੁੰਦੀਆਂ।
ਲੈ ਤਾਈ ਦੇਖ ਲਾ, ਮੈਂ ਹੁਣ ਤੁਹਾਡੇ ਸਾਹਮਣੇ ਮੈਂ ਸਾਰਾ ਕੰਮ ਕਰਦੀ ਹੋਈ ਆ, ਮੈਂ ਤਾਂ ਉਹਨੂੰ ਕਦੇ ਕਿਹਾ ਨਹੀਂ ਹੈਗਾ। ਚੱਲ ਉਹ ਆਏ ਆ ਵੀ ਮੇਰੇ ਨਾਲ ਕਰਾ ਦਿੰਦੀ, ਅਸੀਂ ਰਲ ਮਿਲ ਕੇ ਕਰ ਲੈਂਦੇ ਹਾਂ, ਹਨਾ।
ਹਾਂ, ਰਲ ਮਿਲ ਕੇ ਕਰ ਲੈਂਦੇ।
ਮੈਨੂੰ ਕੀ ਪਤਾ ਸੀ ਤਾਈ ਉਹ ਇੱਕਣ ਸੋਚਦੀ ਆ।
ਹਾਂ, ਟੱਬਰ ਦਾ ਕੰਮ ਆ ਭਾਈ, ਰਲ ਮਿਲ ਕੇ ਕਰੂੰਗੀਆਂ। ਇਹ ਜੀ ਗੱਲ ਤਾਂ ਬਹੁਤ ਵਧੀਆ ਵਾ। ਮੇਰਾ ਨਾਂ ਨਾ ਲਈ ਜਾ ਕੇ।
ਚੰਗਾ ਤਾਈ।
ਹਾਂ।
ਦੱਸ ਤਾਈ, ਲੈ ਮੈਂ ਤਾਂ ਕਹਿੰਦੀ ਸੀ ਮੇਰੀ ਬੀਬੀ ਬਾਹਲੀ ਚੰਗੀ ਆ, ਹੈਂ, ਮੈਂ ਸਾਰਾ ਕੰਮ ਵੀ ਮੇਰੇ ਨਾਲ ਕਰਾਉਂਦੀ, ਅਸੀਂ ਰਲ ਮਿਲ ਕੇ ਕਰੀ ਜਾਂਦੀ ਹਾਂ। ਦੱਸ ਉਹ ਐਡੀਆਂ ਗੱਲਾਂ ਕਰਦੀ ਆ। ਲੈ ਦੇਖ ਲਾ ਹਨਾ।
ਹਾਂ, ਜਿੰਨਾ ਚੰਗਾ ਕਹੋ ਓਨਾ ਹੀ ਅਗਲਾ ਸੋਚਦਾ ਵੀ ਮੇਰੀ ਨੂੰਹ ਚੰਗੀ ਆ।
ਹੂੰ, ਦੱਸ ਤਾਈ। ਦੇਖ ਲਾ ਹਨਾ। ਚੰਗਾ ਤਾਈ, ਤੂੰ ਤਾਂ ਮੈਨੂੰ ਕੁਛ ਹੋਰ ਹੀ ਗੱਲ ਸੁਣਾਤੀ। ਚਲ ਕੋਈ ਨਾ, ਪੁੱਛੂ ਮੈਂ ਵੀ।
ਚੰਗਾ, ਪੁੱਛ ਲਈ ਜਾ ਕੇ, ਮੇਰਾ ਨਾਂ ਨਾ ਲਈ। ਰਮਨ ਤਾਂ ਪੜਾਤੀ ਪੱਟੀ ਹਨਾ, ਹੁਣ ਭਜਨ ਉਹਨੂੰ ਕਰਕੇ ਆਉਂ ਸਵੇਰੇ, ਫੇਰ ਦੇਖੀ ਇਹਨਾਂ ਦੇ ਘਰ ਵਿੱਚ ਕਿਵੇਂ ਪੈਂਦਾ। ਸੱਸ ਨੂੰਹ ਬਹਿ ਕੇ ਹਾ ਹਾ ਹੀ ਹੀ ਕਰਦੀਆਂ ਸੀ, ਮੇਰੇ ਕਾਲਜੇ ਤੇ ਤਾਂ ਅੱਗ ਲੱਗੀ ਪਈ ਸੀ ਵੀ ਕਿਉਂ ਸੱਸ ਨੂੰਹ ਬੈਠੀਆਂ। ਹੁਣ ਪਤਾ ਲੱਗੂ ਇਹ- ਇਹਨਾਂ ਦੇ ਜਦੋਂ ਘਰ ਵਿੱਚ ਭੁਚਾਲ ਪਾਇਆ। ਸਵੇਰੇ ਜਾਊਂ ਭਜਨੋਂ ਕੋਲੇ, ਮੈਂ ਜਾਂਦੀ ਆ ਭਜਨੋਂ ਕੋਲੇ, ਉਹ ਬੈਠੀ ਆ ਮੰਜੇ ਤੇ, ਉਹਦੇ ਨਾਲ ਕਰਦੀਆਂ ਗੱਲਾਂ ਜਾ ਕੇ। ਲੈ ਫੜ ਭਜਨੋਂ ਪੈਸੇ ਜਿਹੜੇ ਧਾਰੇ ਲੈ ਕੇ ਗਈ ਸੀ।
ਲਿਆ ਜਾਇਆ ਹੀ ਕੁੜੀਆਂ ਕੋਲੇ?
ਹਾਂ ਹਾਂ, ਠੀਕ ਆ।
ਅੱਛਾ, ਕੁੜੀਆਂ ਠੀਕ ਠਾਕ ਆ?
ਹਾਂ, ਠੀਕ ਠਾਕ ਆ।
ਅੱਛਾ, ਚੱਲ ਵਧੀਆ। ਹੋਰ ਦੱਸ ਕਿਵੇਂ ਸੀ ਬਿੰਦਰੀ, ਰਾਣੀ, ਸਾਰੀਆਂ ਠੀਕ ਸੀ?
ਸਾ ਹਾਂ ਹਾਂ, ਸਭ ਠੀਕ ਆ। ਭਜਨੋਂ, ਰਮਨ ਕਿੱਥੇ ਆ?
ਉਹ ਨਹਾਉਂਦੀ ਆ।
ਅੱਛਾ, ਮੇਰੇ ਕੋਲ ਗਈ ਸੀ, ਕਹੀਂ ਸਾਡੀ ਬੀਬੀ ਨੂੰ ਲੈ ਜੀ ਭੋਗ ਤੇ।
ਅੱਛਾ, ਮੈਂ ਹੀ ਭੇਜੀ ਸੀ।
ਅੱਛਾ।
ਹਾਂ, ਵੀ ਜਾਇਆ।
ਹਾਂ। ਅੱਛਾ, ਰਮਨ ਕਹਿੰਦੀ ਆ ਬਈ ਸਾਰਾ ਕੰਮ ਕਰਦੀ ਆ ਮੂਹਰੇ ਹੋ ਕੇ।
ਅੱਛਾ।
ਹਾਂ।
ਨਾ ਮੈਂ ਕੀ ਭੱਜ ਭੱਜ ਉਹਨੂੰ ਪੈਂਦੀ ਆ, ਨਾਲੇ ਤਾਂ ਮੈਂ ਸਾਰੀ ਦਿਹਾੜੀ ਕੰਮ ਕਰਦੀ ਆ, ਹੈਂ।
ਹੂੰ।
ਉਹ ਤੋਂ ਵੱਧ ਮੈਂ ਕੰਮ ਕਰਦੀ ਆ, ਹਾਲੇ ਕਹਿੰਦੀ ਆ ਵੀ ਭੱਜ ਭੱਜ ਪੈਂਦੀ ਆ।
ਭੈਣੇ ਤਾਂ ਕਿਹਾ ਹੋਊਗਾ ਤਾਂ ਹੀ ਕਹਿੰਦੀ ਆ।
ਕੋਈ ਨਾ ਮੈਂ ਪੁੱਛ ਲੈਨੀ ਆ ਆਈ ਨੂੰ।
ਹਾਂ, ਆਈ ਨੂੰ ਪੁੱਛ ਲਈ।
ਕੋਈ ਨਾ ਪੁੱਛਦੀ ਆ ਮੈਂ।
ਇਹ ਭਜਨੋ, ਰਮਨ ਕਹਿੰਦੀ ਆ ਮੇਰਾ ਨਹੀਂ ਕਰਦੀ, ਕੁੜੀਆਂ ਦਾ ਆਪਦੀਆਂ ਦਾ ਬਾਹਲਾ ਕਰਦੀ ਆ।
ਨਾ ਮੇਰੀਆਂ ਕੁੜੀਆਂ ਤੱਕ ਤੇਰੇ ਨਾਲ ਗੱਲਾਂ ਕਰਦੀ ਆ?
ਆਹੋ, ਕਹਿੰਦੀ ਫੋਨ ਤੇ ਲੱਗੀ ਰਹਿੰਦੀ ਆ, ਕੰਮ ਨਹੀਂ ਕਰਾਉਂਦੀ।
ਹਾਂ, ਕੋਈ ਨਾ ਮੈਂ ਪੁੱਛਦੀ ਆ ਆਈ ਨੂੰ।
ਆਹੋ, ਮੇਰਾ ਨਾਂ ਨਾ ਲਈ, ਫਿਰ ਮੇਰੇ ਨਾਲ ਲੜ ਪਊ।
ਅੱਛਾ, ਕੋਈ ਨਾ।
ਆਹੋ, ਕਹੂਗੀ ਤੂੰ ਤਾਂ ਹੀ ਭੁਚਾੜ ਪਾਤਾ ਸਾਡੇ ਘਰੇ ਜਾ ਕੇ।
ਅੱਛਾ।
ਆਹੋ।
ਠੀਕ ਆ, ਕੋਈ ਨਾ, ਮੈਂ ਪੁੱਛ ਲੈਣੀ ਆ ਆਈ ਨੂੰ।
ਆਹ ਪੁੱਛ ਲਈ।
ਕੁੜੀਆਂ ਤੱਕ ਜਾਂਦੀ ਆ। ਹੁਣ ਨਹੀਂ ਮੈਂ ਇਹਦੇ ਨਾਲ ਕੋਈ ਕੰਮ ਕਰਾਉਂਦੀ, ਚਾਹੇ ਕਰੇ ਚਾਹੇ ਨਾ ਕਰੇ, ਮੇਰੀਆਂ ਕੁੜੀਆਂ ਤੱਕ ਜਾਂਦੀ ਆ।
ਆ ਜ਼ਿੰਮੇਵਾਰੀ ਤਾਂ ਇਹਦੀ ਹੋਈ ਆ ਸਾਰੀ।
ਇਹਦੀ ਹੋਈ ਆ।
ਹਾਂ, ਕਰੀ ਨਾ, ਆਪਾਂ ਚੱਲਿਆ ਕਰਾਂਗੇ ਸੈਰ ਕਰਨ, ਬੈਠੀ ਰਹੇ ਘਰੇ।
ਨਾ। ਠੀਕ ਆ, ਠੀਕ ਆ, ਜਾਇਆ ਹੀ ਕਰਾਂਗੇ, ਨਾਲੇ ਕੰਮ ਕਰਦੇ ਆ ਨਾਲੇ ਅਗਲੀਆਂ ਦੇ।
ਆਹੋ। ਹਾਂ, ਭਜਨੋ, ਜਦੋਂ ਇੱਕਣ ਬੋਲਦੀ ਆ, ਕੰਮ ਨਾ ਕਰਿਆ ਕਰ, ਚੁੱਪ ਕਰਕੇ ਮੰਜੇ ਤੇ ਬੈਠੀ ਹੁਕਮ ਚਲਾਇਆ ਕਰ।
ਹਾਂ। ਠੀਕ ਆ।
ਬਈ ਮੇਰੀ ਰੋਟੀ ਰੋਟੀ ਵੀ ਇੱਥੇ ਫੜਾ ਕੇ ਜਾ, ਚਾਹ ਵੀ ਇੱਥੇ ਦੇ ਕੇ ਜਾਇਆ ਕਰ।
ਅੱਛਾ।
ਆਹੋ।
ਕਾਹਨੂੰ ਕੋਈ ਦਿੰਦੀਆਂ ਨੇ, ਹੁਣ ਤਾਂ ਸਮਾਂ ਹੀ ਇਹੋ ਜਿਹਾ ਆ ਗਿਆ, ਰੋਟੀਆਂ ਨਹੀਂ ਕੋਈ ਦਿੰਦੀਆਂ, ਜਿੰਨਾ ਮਰਜ਼ੀ ਆ ਕੰਮ ਕਰ ਲਓ ਚਾਹੇ ਨਾ ਕਰ ਲਓ।
ਕੋਈ ਨਾ, ਫੇਰ ਆਪਾਂ ਪੁੱਛ ਲਾਂਗੇ ਇਹਨਾਂ ਨੂੰ।
ਹਾਂ, ਪੁੱਛ ਲਈ।
ਲੈ ਉਹ ਬੈਠੀ ਆ ਬੇਬੇ, ਉਹਨੂੰ ਕਹਿ ਦਈਏ ਵੀ ਕੱਪੜੇ ਤੈਹਾਂ ਲਾ ਦੇ, ਮੈਂ ਜਾਨੂੰ ਹੋਰ ਕੋਈ ਕੰਮ ਕਰ ਲਾਂ।
ਹਾਂ,
ਆਹ ਕੱਪੜਿਆਂ ਦੀਆਂ ਤੈਹਾਂ ਲਾ ਦੇ, ਮੈਂ ਜਾਨੂੰ ਕੋਈ ਹੋਰ ਕੰਮ ਕਰ ਲੈਂਦੀ ਆ।
ਮੇਰੇ ਤੋਂ ਨਹੀਂ ਲੱਗਦੀਆਂ ਤਾਂ।
ਕਿਉਂ, ਕੀ ਹੋ ਗਿਆ ਬੇਬੇ? ਬੈਠੀ ਤਾਂ ਹੈਗੀ ਆ, ਲਾ ਦੇ ਤੈਹਾਂ ਤੂੰ।
ਨਹੀਂ, ਲੈ ਜਾ ਤੂੰ ਆਪਦੇ ਕੱਪੜੇ ਚੱਕ ਕੇ, ਤੂੰ ਤਾਂ ਮਾੜਾ ਚੰਗਾ ਬੋਲਦੀ ਆ।
ਲੈ ਬੇਬੇ, ਮੈਂ ਤੈਨੂੰ ਕੀ ਮਾੜਾ ਚੰਗਾ ਬੋਲਦੀ ਆ?
ਕੁੜੀਆਂ ਨੂੰ ਕੁੜੀਆਂ ਨੂੰ ਬੋਲਦੀ ਆ, ਮੈਂ ਨਹੀਂ ਲਾਉਣੀਆਂ ਤਾਂ ਤੂੰ ਹਾਂ ਲੈ ਜਾ ਚੱਕ ਕੇ ਆਪਦੇ ਕੱਪੜੇ।
ਲੈ ਬੇਬੇ, ਮੈਂ ਕਦੋਂ ਮਾੜਾ ਚੰਗਾ ਬੋਲਦੀ ਆ? ਮਾੜਾ ਚੰਗਾ ਤਾਂ ਤੂੰ ਬੋਲਦੀ ਆ, ਤੂੰ ਗੱਲਾਂ ਕਰਦੀ ਆ।
ਕਿਹੜੀਆਂ ਗੱਲਾਂ ਕਰਦੀ ਆ?
ਲੈ ਗੱਲਾਂ ਕਰਦੀ ਆ ਬੇਬੇ ਜਿਹੜੀਆਂ ਤੂੰ ਕਰਦੀ ਆ। ਹੈਂ, ਤੂੰ ਮੇਰੀ ਮਾਂ ਤੱਕ ਪਹੁੰਚਦੀ ਆ।
ਮੈਂ ਨਹੀਂ ਮਾਂ ਤੱਕ ਪਹੁੰਚਦੀ ਆ। ਹੋਰ ਨਾ ਤੂੰ ਕੁਛ ਕਹਿ ਦੀ, ਮੇਰੇ ਤੋਂ ਗੁੱਤਨੀ ਨਾ ਪਟਾ ਲਈ ਆਪਦੀ,
ਮੇਰੀ ਗੁੱਤ ਕਿਵੇਂ ਪੱਟ ਦੇਂਗੀ ਤੂੰ ਬੇਬੇ?
ਪੱਟ ਦੂੰਗੀ।
ਲੈ ਐਵੇਂ ਪੱਟ ਦੇਂਗੀ ਤੂੰ?
ਆਹੋ।
ਲੈ ਤੂੰ ਸਿਰੋਂ ਸਿਰ ਚੜ੍ਹਦੀ ਜਾਂਦੀ ਆ ਬੇਬੇ, ਜੇ ਮੈਂ ਤੈਨੂੰ ਕੁਛ ਕਹਿੰਦੀ ਨਹੀਂ ਹੈਗੀ।
ਕਿਉਂ ਨਹੀਂ ਕਹਿੰਦੀ, ਬਥੇਰਾ ਬੋਲਦੀ ਆ।
ਲੈ ਮੈਂ ਤਾਂ ਤੈਨੂੰ ਕੁਛ ਬੋਲਿਆ ਨਹੀਂ ਹੈਗਾ।
ਬੋਲਿਆ ਨਹੀਂ ਤਾਂ ਮੈਨੂੰ ਇੰਨਾ ਤਾਂ ਤੂੰ ਬੋਲਦੀ ਆ, ਨਾਲੇ ਮੈਂ ਤੇਰਾ ਕੰਮ ਕਰਦੀ ਆ, ਨਾਲੇ ਤੂੰ ਮੈਨੂੰ ਮਾੜਾ ਚੰਗਾ ਬੋਲਦੀ ਆ।
ਲੈ ਬੇਬੇ, ਮੈਂ ਤਾਂ
ਲੈ ਜਾ ਚੱਕ ਕੇ ਲੀੜੇ, ਮੇਰੇ ਤੋਂ ਨਹੀਂ ਤੈਹਾਂ ਲੱਗਦੀਆਂ।
ਕੱਪੜੇ ਤਾਂ ਮੈਂ ਲੈ ਜਾਂਦੀ ਆ, ਪਰ ਮੈਂ ਤਾਂ ਕੋਈ ਗੱਲ ਨਹੀਂ ਕੀਤੀ ਹੈਗੀ।
ਹਾਂ,
ਨਾਲੇ ਮੈਂ ਕੁੜੀਆਂ ਨੂੰ ਮਾੜਾ ਚੰਗਾ ਕਾਸ ਨੂੰ ਬੋਲੂੰਗੀ? ਉਹ ਮੇਰੇ ਕੁਛ ਲੱਗਦੀਆਂ ਨਹੀਂ।
ਬੋਲਦੀਆਂ ਹੀ ਆ,
ਮੈਂ ਬੇਬੇ ਕੁੜੀਆਂ ਨੂੰ ਕੀ ਮਾੜਾ ਚੰਗਾ ਬੋਲਦੀ ਆ?
ਬੋਲਦੀਆਂ ਹੀ ਆ। ਤੇਰੀਆਂ ਕਿਹੜਾ ਕੁਛ ਲੱਗਦੀਆਂ ਨੇ ਉਹ ਕੁੜੀਆਂ?
ਲੈ ਬੇਬੇ, ਕਿਉਂ ਨਹੀਂ ਲੱਗਦੀਆਂ?
ਨਹੀਂ ਲੱਗਦੀਆਂ,
ਹੈ, ਅੱਜ ਤੱਕ ਮੈਂ ਕਦੇ ਉਹਨਾਂ ਨੂੰ ਕੋਈ ਮਾੜੀ ਚੰਗੀ ਕਹੀ ਆ?
ਕਹਿਣੀਆਂ ਹੀ ਆ।
ਲੈ ਬੇਬੇ, ਮੈਂ ਤਾਂ ਕੋਈ ਨਹੀਂ ਕਹਿੰਦੀ, ਤੂੰ ਹੀ ਗੱਲਾਂ ਕਰਦੀ ਆ, ਤੂੰ ਹੀ ਕਹਿਨੀ ਆ ਵੀ ਐ ਨਹੀਂ ਕਰਦੀ, ਐ ਨਹੀਂ ਕਰਦੀ ਹੈਗੀ।
ਕਿਹਦੇ ਕੋਲ ਕਰਦੀ ਆ? ਮੈਂ ਤਾਂ ਕਿਸੇ ਕੋਲ ਗੱਲਾਂ ਹੀ ਨਹੀਂ ਕਰਦੀ, ਮੈਂ ਤਾਂ ਸਾਰੀ ਦਿਹਾੜੀ ਘਰੇ ਬੈਠੀ ਰਹਿੰਦੀ ਆ, ਤੇਰੇ ਨਾਲ ਕੰਮ ਕਰਾਉਣੀ ਆ।
ਲੈ ਬੇਬੇ, ਜਿਹਦੇ ਕੋਲ ਕੀਤੀ ਕੰਮ ਤਾਂ ਤੂੰ ਕਰਾਉਣੀ ਆ, ਜਿਹਦੇ ਕੋਲ ਤੂੰ ਗੱਲਾਂ ਕੀਤੀਆਂ ਨੇ ਉਹਨੇ ਮੈਨੂੰ ਦੱਸਿਆ ਹੀ ਆ
ਕੀ ਦੱਸਿਆ?
ਵੀ ਤੇਰੀ ਬੇਬੇ ਐਂ ਕਹਿੰਦੀ ਆ, ਐਂ ਕਹਿੰਦੀ ਆ।
ਮੈਂ ਤਾਂ ਕੋਈ ਨਹੀਂ। ਲੈ ਜਾ ਆਪਦੇ ਕੱਪੜੇ ਚੱਕ ਕੇ, ਨਹੀਂ ਮੈਂ ਭਗਾ ਕੇ ਮਾਰੂੰ ਉਧਰ।
ਲੈ ਕਿ ਮੈਂ ਭਗਾ ਕੇ ਮਾਰੂ ਬੇਬੇ? ਊਈਂ ਬਸ
ਲੈ ਜਾ ਚੱਕ ਕੇ ਇੱਥੋਂ, ਮੈਂ ਤੋਂ ਨਹੀਂ ਤਾਂ ਲੱਗਦੀਆਂ।
ਲੈ ਜਾਨੀ ਆ। ਲੈ ਊਈਂ ਦਸ ਗੱਲਾਂ ਆਪ ਕਰਦੀ ਆ, ਨੌ ਮੈਨੂੰ ਕਹਿੰਦੀ ਆ।
ਹਾਂ,
ਮੈਂ ਤਾਂ ਕਿਸੇ ਕੋਲ ਕੋਈ ਗੱਲ ਹੀ ਨਹੀਂ ਕੀਤੀ ਹੈਗੀ, ਪਤਾ ਨਹੀਂ ਕਿਹੜੀ ਤੈਨੂੰ ਕਹਿੰਦੀ ਆ।
ਅਸੀਂ ਮੇਰੇ ਤੋਂ ਨਹੀਂ ਤਹਾਂ ਤੁਹਾਂ ਲਾ ਹੁੰਦੀਆਂ।
ਚੱਲ ਕੋਈ ਨਾ, ਆਪ ਹੀ ਲਾ ਲੈਣੀ ਆ।
ਲਾ ਲਾ।
ਹੁਣ ਤਾਂ ਦੋਏ ਲੜਦੀਆਂ ਸੀ, ਚਾਂਵਲੀਆਂ ਪਈਆਂ ਸੀ ਦੋਏ ਸੱਸ ਨੂੰਹ ਕੰਮ ਕਰਦੀਆਂ ਬਈ। ਕਾਲਜੇ ਠੰਡ ਪਈ ਗਈ ਮੇਰੇ ਲੜਦੀਆਂ ਦੇਖ ਕੇ। ਵਧੀਆ ਹੋ ਗਿਆ ਭਾਈ। ਤਾਂ ਕਹਿੰਦੀ ਆ ਪੇਟੀ ਚੋਂ ਪੈਸੇ ਤੂੰ ਹੀ ਕੱਢ ਕੇ ਲਿਆ। ਹੁਣ ਤਾਂ ਮੇਰੇ ਕਾਲਜੇ ਠੰਡ ਪੈ ਗਈ। ਮੈਂ ਆਪਦੇ ਘਰੇ ਹੁਣ ਜਾਨੀ ਆ, ਹੁਣ ਸੌਣੀ ਆ ਮੈਂ ਜਾ ਕੇ। ਆਪਦੀ ਭੈਣ ਨੂੰ ਫੋਨ ਕਰਦੀ ਆ। ਹੁਣ ਤਾਂ ਨਜ਼ਾਰਾ ਹੀ ਆ ਗਿਆ ਲੜਦੀਆਂ ਨੂੰ ਦੇਖ ਕੇ।
ਲੈ ਬੀਬੀ ਨੂੰ ਚਾਹ ਦੇ ਕੇ ਆਵਾਂ, ਸਵੇਰੇ ਤਾਂ ਬਾਹਲਾ ਕੁਛ ਬੋਲਿਆ ਗਿਆ ਮੇਰੇ ਤੋਂ। ਚਲ ਉਹਨੇ ਕਿਹੜਾ ਚਾਹ ਪੀਤੀ ਆ, ਚਾਹ ਬਣਾ ਲੈਂਦੀ, ਚਾਹ ਤਾਂ ਦੇਣੀ ਹੋਈ ਆ। ਆਪ ਕਰਦੀ ਆ, ਕਹੀ ਮੈਨੂੰ ਜਾਂਦੀ ਆ। ਮੈਂ ਤਾਂ ਫਿਰ ਵੀ ਨਹੀਂ ਪੁੱਛਿਆ ਵੀ ਤੂੰ ਗੱਲਾਂ ਕਰਦੀ ਆ। ਚਲ ਕੋਈ ਨਾ। ਲੈ ਬੇਬੇ ਚਾਹ ਪੀ ਲੈ।
ਨਾ, ਮੈਂ ਨਹੀਂ ਪੀਣੀ ਭਾਈ ਚਾਹ।
ਕਿਉਂ ਬੇਬੇ, ਪੀਣੀ ਕਾਤੇ ਨੀ? ਪੀ ਲੈ।
ਨਹੀਂ, ਜੇ ਮੈਨੂੰ ਲੋੜ ਹੋਊ ਮੈਂ ਆਪਦੀ ਬਣਾ ਕੇ ਪੀ ਲੂੰ।
ਲੈ ਬੇਬੇ, ਹੁਣ ਅੱਡੋ ਅੱਡ ਬਣਾਉਂਦੀ ਚੰਗੀਆਂ ਲੱਗਦੀਆਂ ਆਪਾਂ?
ਕੋਈ ਨਾ, ਤੂੰ ਨਾਲੇ ਲੋਕਾਂ ਕੋਲੇ ਗੱਲਾਂ ਕਰਦੀ ਆ ਬਈ ਮੈਂ ਨਾਲੇ ਕੰਮ ਕਰਦੀ ਆ, ਨਾਲੇ ਬੇਬੇ ਨੂੰ ਚਾਹ ਬਣਾ ਕੇ ਦਿੰਦੀ ਆ, ਨਾਲੇ ਕੁੜੀਆਂ ਨੂੰ ਮਾੜਾ ਚੰਗਾ ਬੋਲਦੀ ਆ। ਮੈਂ ਨਹੀਂ ਪੀਣੀ ਚਾਹ, ਜੇ ਮੈਨੂੰ ਲੋੜ ਹੋਊ ਮੈਂ ਆਪਦੀ ਬਣਾ ਕੇ ਪੀ ਲੂੰ।
ਲੈ ਬੇਬੇ, ਮੈਂ ਤਾਂ ਕਿਸੇ ਕੋਲ ਕੋਈ ਗੱਲ ਨਹੀਂ ਕੀਤੀ ਹੈਗੀ, ਨਾਲੇ ਮੈਂ ਕੁੜੀਆਂ ਨੂੰ ਮਾੜਾ ਚੰਗਾ ਕਾਹਤੇ ਬੋਲੂੰ? ਕੁੜੀਆਂ ਮੇਰੀਆਂ ਵੀ ਤਾਂ ਕੁਛ ਲੱਗਦੀਆਂ ਹੀ ਨੇ।
ਨਹੀਂ ਨਹੀਂ, ਮੈਂ ਨਹੀਂ ਚਾਹ ਪੀਣੀ ਭਾਈ।
ਕਿਉਂ ਬੇਬੇ, ਪੀ ਲਾ।
ਨਹੀਂ, ਨਾਲੇ ਤੂੰ ਕੁੜੀਆਂ ਨੂੰ ਮਾੜਾ ਚੰਗਾ ਬੋਲਦੀ ਆ, ਨਾਲੇ ਲੋਕਾਂ ਕੋਲੇ ਗੱਲਾਂ ਕਰਦੀ ਆ। ਹੈ ਕਿ ਨਹੀਂ?
ਨਹੀਂ ਬੇਬੇ, ਮੈਂ ਤਾਂ ਕਿਸੇ ਕੋਲ ਕੋਈ ਗੱਲ ਨਹੀਂ ਕੀਤੀ ਹੈਗੀ। ਸਾਰੀ ਦਿਹਾੜੀ ਤਾਂ ਤੇਰੇ ਸਾਹਮਣੇ ਹੀ ਮੈਂ ਘਰ ਦਾ ਕੰਮ ਕਰਕੇ ਅੰਦਰ ਬਹਿ ਜਾਂਦੀ ਆ, ਤੂੰ ਬਾਹਰ ਬੈਠੀ ਹੁੰਦੀ ਆ। ਨਾ ਮੈਂ ਕਿਸੇ ਦੇ ਦਰ ਜਾਵਾਂ ਨਾ ਘਰ ਜਾਵਾਂ, ਮੈਂ ਤਾਂ ਕਿਸੇ ਕੋਲ ਕੋਈ ਗੱਲ ਹੀ ਨਹੀਂ ਕੀਤੀ। ਤੈਨੂੰ ਕਿਹਨੇ ਕਹਿਤਾ ਬੇਬੇ?
ਕਰਦੀ ਆ। ਉੱਥੇ ਗੱਲਾਂ ਕਰਦੀਆਂ ਸੀਗੀਆਂ, ਉਹ ਮੇਰੇ ਕੋਲੇ ਕਰਕੇ ਗਈ ਆ।
ਨਹੀਂ ਬੇਬੇ, ਮੈਂ ਤਾਂ ਕਿਸੇ ਕੋਲ ਨਹੀਂ ਕੋਈ ਗੱਲਾਂ ਕੀਤੀਆਂ ਹੈਗੀਆਂ। ਬੇਬੇ, ਮੈਂ ਤਾਂ ਕਿਸੇ ਕੋਲ ਗੱਲ ਨਹੀਂ ਕੀਤੀ ਹੈਗੀ, ਕੌਣ ਤੈਨੂੰ ਕਹਿੰਦਾ ਵਾ?
ਉਹ ਭਾਈ ਤੇਰੀ ਤਾਈ ਆਈ ਸੀਗੀ ਭੋਗ ਤੇ, ਕਹਿਣ ਤੂੰ ਗਈ ਸੀ ਨਾ?
ਹਾਂ ਬੇਬੇ, ਮੈਂ ਗਈ ਸੀ।
ਫਿਰ ਉਹ ਦੱਸਦੀ ਸੀ ਵੀ ਗੱਲਾਂ ਕਰਦੀ ਆ ਰਮਨ, ਐਂ ਕਹਿੰਦੀ ਆ ਤੈਨੂੰ, ਕੁੜੀਆਂ ਨੂੰ ਐਂ ਕਹਿੰਦੀ ਆ।
ਹਾਏ ਬੇਬੇ, ਮੈਂ ਤਾਂ ਉਹਦੇ ਕੋਲ ਕੋਈ ਗੱਲ ਨਹੀਂ ਕੀਤੀ ਹੈਗੀ। ਉਹ ਤਾਂ ਸਗੋਂ ਮੈਨੂੰ ਕਹਿੰਦੀ ਆ, ਕਹਿੰਦੀ ਤੇਰੀ ਬੀਬੀ ਕਹਿੰਦੀ ਐਂ ਕਹਿੰਦੀ ਆ, ਜੇ ਮੈਂ ਨਾ ਇਹਦੇ ਨਾਲ ਕੰਮ ਕਰਾਵਾਂ ਇਹ ਤੋਂ ਕੰਮ ਨਹੀਂ ਹੁੰਦਾ ਹੈਗਾ, ਇਹਨੂੰ ਕੁਛ ਔੜਦਾ ਨਹੀਂ ਹੈਗਾ, ਇਹਦੀ ਮਾਂ ਨੇ ਇਹਨੂੰ ਕੁਛ ਸਿਖਾ ਕੇ ਨਹੀਂ ਭੇਜਿਆ ਹੈਗਾ।
ਹੂੰ
ਹੈਂ, ਜੇ ਮੈਂ ਨਾ ਮੂਹਰੇ ਹੋ ਕੇ ਕਰਾਂ ਇਹ ਤਾਂ ਕੁਛ ਵੀ ਨਹੀਂ ਕਰਨਾ ਜਾਣਦੀ।
ਹੂੰ
ਦੱਸ ਬੇਬੇ ਤੂੰ, ਉਹ ਤਾਂ ਮੈਨੂੰ ਐਂ ਕਹਿੰਦੀ ਆ ਵੀ ਤੇਰੀ ਬੀਬੀ ਨੇ ਐਂ ਕਿਹਾ ਵਾ। ਇਹ ਬੇਬੇ, ਤਾਈ ਤੈਨੂੰ ਕੀ ਕਹਿੰਦੀ ਸੀਗੀ?
ਉਹ ਗੱਲਾਂ ਕਰਦੀ ਸੀ, ਕਹਿੰਦੀ ਆ ਕਿ ਵੀ ਤੈਨੂੰ ਮਾੜਾ ਚੰਗਾ ਬੋਲਦੀ ਆ, ਨਾਲੇ ਕੁੜੀਆਂ ਨੂੰ ਬੋਲਦੀ ਆ।
ਦੱਸ ਬੇਬੇ, ਮੈਂ ਤਾਂ ਦੇਖ ਲਾ ਕੋਈ ਗੱਲ ਨਹੀਂ ਕੀਤੀ ਹੈਗੀ, ਸਗੋਂ ਉੱਦਣ ਉਹਨੇ ਮੈਨੂੰ ਬਿਠਾ ਕੇ ਕਿਹਾ ਤੇ ਮੈਂ ਤਾਂ ਕੋਈ ਗੱਲ ਨਹੀਂ ਕੀਤੀ।
ਹਾਂ। ਹੂੰ
ਇਹਦਾ ਮਤਲਬ ਆਪਾਂ ਨੂੰ ਤਾਈ ਨੇ ਲੜਾਤਾ।
ਆਹੋ।
ਹਾਏ ਬੇਬੇ, ਹੁਣ ਕੀ ਕਰੀਏ ਦੱਸ ਉਹਨੂੰ? ਫਿਰ ਆਪਾਂ ਨੂੰ ਪੁੱਛੀਏ ਨਾ ਆਪਾਂ ਜਾ ਕੇ ਉਹਨੂੰ।
ਪੁੱਛ ਲੈ ਚੱਲ।
ਫਿਰ ਬੇਬੇ ਐਂ ਕਰਦੇ ਆ, ਐਂ ਤਾਂ ਉਹਨੇ ਉਹ ਨਹੀਂ ਕਰਨਾ ਹੈਗਾ।
ਹੂੰ।
ਮੈਂ ਜਾਨੀ ਆ ਤਾਈ ਕੋਲ ਬਹਾਨੇ ਨਾਲ ਤੇ ਮੈਂ ਉਹਦੇ ਕੋਲ ਜਾ ਕੇ ਬੈਠੂੰਗੀ, ਉਹ ਗੱਲਾਂ ਫੇਰ ਕਰੂਗੀ।
ਅੱਛਾ।
ਫੇਰ ਤੂੰ ਮਗਰੀ ਮੇਰੇ ਆ ਜੀ, ਤੂੰ ਸੁਣੀ ਆਪਣਾ ਆਪਾਂ ਨਾ, ਫਿਰ ਉਹਨੂੰ ਉੱਥੇ ਹੀ ਜਾ ਕੇ ਪੁੱਛਾਂਗੇ ਵੀ ਤੂੰ ਸਾਡੇ ਹਨਾ ਵੀ ਸਾਡੇ ਘਰ 'ਚ ਤੂੰ ਐਡਾ ਭੁਚਾਲ ਪਾਤਾ।
ਚੱਲ ਪੁੱਛ ਲੈ ਚੱਲ ਕੇ, ਚੱਲ। ਚੱਲ। ਹਾਂ, ਭੁਚਾਲ ਪਾਇਆ।
ਵੀ ਮੈਂ ਤਾਂ ਦੇਖ ਲਾ ਉਹਨੂੰ ਇੰਨਾ ਚੰਗਾ ਸਮਝਦੀ ਸੀਗੀ ਤਾਈ ਨੂੰ, ਵੀ ਤਾਈ ਇੰਨੀ ਚੰਗੀ ਆ।
ਅੱਜ ਕੱਲ੍ਹ ਨਹੀਂ ਕੋਈ ਚੰਗਾ ਸਮਝਦਾ ਕਿਸੇ ਨੂੰ।
ਚੱਲ ਤੁਰ, ਤੇਰੀ ਤਾਈ ਕੋਲੇ ਲੈ ਕੇ ਚੱਲਾਂ, ਚੱਲ।
ਵੀ ਜੇ ਆਪਾਂ ਇਕੱਠੀਆਂ ਜਾਵਾਂਗੇ ਨਾ, ਫੇਰ ਉਹਨੂੰ ਸ਼ੱਕ ਹੋ ਜੂ।
ਹਾਂ, ਅੱਛਾ।
ਐਂ ਕਰਦੀ ਆ, ਪਹਿਲਾਂ ਮੈਂ ਜਾਂਦੀ ਆ, ਤੂੰ ਉਹ ਮਗਰੀ ਮੇਰੇ ਆ ਜੀ।
ਹੂੰ। ਚੱਲ ਠੀਕ ਆ।
ਹਨਾ, ਫੇਰ ਪਤਾ ਲੱਗ ਜੂ ਆਪਾਂ ਨੂੰ।
ਚੱਲ। ਆਹੋ, ਸੱਚ ਝੂਠ ਦਾ ਪਤਾ ਲੱਗ ਜੂ।
ਉਹੀ ਤਾਂ ਹੈ ਬੇਬੇ, ਇਹ ਤਾਂ ਤਾਈ ਨੇ ਤਾਂ ਉਹ ਗੱਲ ਕਰਤੀ, ਤੀਜਾ ਰਲਿਆ ਨੀ ਘਰ ਗਲਿਆ ਨੀ।
ਹਾਂ, ਚੱਲ।
ਚੱਲ ਬੇਬੇ। ਲੈ ਬੇਬੇ, ਫਿਰ ਚਾਹ ਤਾਂ ਪੀ ਲਾ, ਹੁਣ ਤਾਂ ਪਤਾ ਲੱਗ ਗਿਆ ਵੀ ਤਾਈ ਨੇ ਸਾਰਾ ਕੁਝ ਕੀਤਾ ਵਾ।
ਲਿਆ ਫੜਾ, ਪੀ ਲੈਨੀ ਆ। ਗਾਹਾਂ ਵਾਸਤੇ ਨਾ ਫਿਰ ਕਹੀਂ ਤੇਰੀ ਤਾਈ ਕੋਲੇ ਕੋਈ ਗੱਲ।
ਲੈ ਬੇਬੇ, ਮੈਂ ਤਾਂ ਪਹਿਲਾਂ ਵੀ ਨਹੀਂ ਕੀਤੀ ਹੈਗੀ, ਹੁਣ ਤਾਂ ਮੈਂ ਕੀ ਕਰਨੀ ਆ ਉਹਦੇ ਕੋਲ।
ਹਾਂ। ਚਾਹ ਮੇਰੀ ਤਾਂ ਪੀਤੀ ਹੋਈ ਸੀ, ਮੈਂ ਆਪੇ ਹੀ ਬਣਾ ਕੇ ਪੀ ਲੈਨੀ ਆ ਘੁੱਟ।
ਚੱਲ ਕੋਈ ਨਾ ਬੇਬੇ, ਪੀ ਲਾ। ਚੱਲ ਬੀਬੀ, ਆਪਾਂ ਦੋਨੇ ਹੀ ਚੱਲਦੇ ਆਂ, ਤਾਈ ਨੂੰ ਪੁੱਛਦੇ ਆ ਜਾ ਕੇ ਵੀ ਤੂੰ ਸਾਨੂੰ ਲੜਾਤਾ।
ਚੱਲ। ਹੂੰ।
ਮੈਂ ਪਹਿਲਾਂ ਜਾਂਦੀ ਆ, ਤੂੰ ਬਾਅਦ ਚੋਂ ਮਗਰ ਹੀ ਆ ਜੀ, ਚੰਗਾ? ਚੱਲ ਬੇਬੇ, ਮੈਂ ਪਹਿਲਾਂ ਜਾਂਦੀ ਆ, ਤੂੰ ਫੇਰ ਆ ਜੀ, ਤੂੰ ਉੱਥੇ ਖੜ ਜੀ, ਮੈਂ ਗੱਲਾਂ ਕਰਦੀ ਆ ਉਹਦੇ ਨਾਲ ਜਾ ਕੇ, ਦੇਖਦੇ ਆ ਕੀ ਕਹਿ।
ਹੂੰ। ਚੱਲ।
ਮੈਂ ਜਾਂਦੀ ਆ ਤਾਈ ਕੋਲ, ਉੱਥੇ ਬੈਠੀ ਹੋਣੀ ਆ, ਤੂੰ ਇੱਥੇ ਹੀ ਖੜ ਜਾ।
ਹਾਂ। ਅੱਛਾ। ਹੂੰ।
ਦੇਖੀ ਹੁਣ ਤੂੰ ਕਹਿੰਦੀ ਆ ਨਾ ਵੀ ਮੈਂ ਗੱਲਾਂ ਕੀਤੀਆਂ ਨੇ, ਤੈਨੂੰ ਆਪਣੇ ਆਪ ਪਤਾ ਲੱਗ ਜੂ ਕਿਹਨੇ ਗੱਲਾਂ ਕੀਤੀਆਂ ਨੇ, ਮੈਂ ਕੀਤੀਆਂ ਨੇ ਕਿ ਤਾਈ ਨੇ।
ਅੱਛਾ।
ਚੰਗਾ ਤੂੰ, ਹਾਂ ਤੂੰ ਇੱਥੇ ਖੜ ਕੇ ਸੁਣ, ਫਿਰ ਤੂੰ ਆ ਜੀ, ਚੰਗਾ।
ਠੀਕ ਆ, ਕੋਈ ਨਾ, ਮੈਂ ਇੱਥੇ ਸੁਣਦੀ ਆ। ਚੱਲ।
ਹਲੋ ਭੈਣ, ਅੱਜ ਤਾਂ ਨਜ਼ਾਰਾ ਹੀ ਆ ਗਈਆਂ, ਮੈਨੂੰ ਠੰਡ ਪੈ ਗਈ। ਅੱਜ ਤਾਂ ਉਹ ਦੋਏ ਲੜ ਪਈਆਂ। ਹਾਂ ਹਾਂ, ਕਾਲਜੇ ਠੰਡ ਪੈ ਗਈ। ਕੁਛ ਨਹੀਂ, ਭੈਣ ਨੂੰ ਫੋਨ ਕੀਤਾ ਸੀ। ਤੂੰ ਕਿੱਧਰੋਂ ਆ ਗਈ?
ਲੈ ਕਹਿੰਦੀ ਤੂੰ ਕਿੱਧਰੋਂ ਆ ਗਈ, ਮੈਂ ਤਾਂ ਹੀ ਘਰੋਂ ਆਈ ਆ।
ਅੱਛਾ।
ਕੀ ਕਹਿੰਦੀ ਭੈਣ, ਠੀਕ ਠਾਕ ਆ ਮਾਸੀ?
ਹਾਂ ਹਾਂ ਠੀਕ। ਕੁੜੀਏ, ਹੁਣ ਤੇਰੀ ਸੱਸ ਕਰਾ ਦਿੰਦੀ ਆ ਕੋਈ ਕੰਮ ਧੰਦਾ?
ਨਾ ਤਾਈ, ਕੰਮ ਧੰਦਾ ਕਿੱਥੇ ਕੋਈ ਕਰਾਉਂਦੀ ਆ। ਮੈਂ ਕਿਹਾ ਵੀ ਤੂੰ ਬੇਬੇ ਐਂ ਕਰ, ਕੱਪੜਿਆਂ ਦੀ ਤਿਆਹਾਂ ਲਾ ਦੇ, ਤੇ ਕਹਿੰਦੀ ਮੈਂ ਨਹੀਂ ਲਾਉਣੀਆਂ ਹੈਗੀਆਂ, ਤੇ ਤੂੰ ਲੈ ਜਾ ਆਪਦੇ ਕੱਪੜੇ ਚੱਕ ਕੇ।
ਹਾਂ। ਹੂੰ। ਹੂੰ। ਹੂੰ।
ਤੇ ਕਹਿੰਦੀ ਮੈਂ ਤਾਂ ਲਾਉਣੀਆਂ ਨਹੀਂ ਹੈਗੀਆਂ, ਕਹਿੰਦੀ ਨਹੀਂ ਤਾਂ ਮੈਂ ਚੱਕ ਕੇ ਉਹ ਸੁੱਟ ਦੂੰ।
ਸੱਸ ਤਾਂ ਬਹੁਤ ਚਲਾਕ ਆ, ਗੱਲਾਂ ਮਿੱਠੀਆਂ ਮਿੱਠੀਆਂ ਕਰਦੀ ਆ।
ਹਾਂ ਤਾਈ, ਦੇਖ ਲੈ ਤੂੰ ਦੱਸਿਆ ਹਨਾ ਮੈਨੂੰ, ਮੈਨੂੰ ਤਾਂ ਪਤਾ ਹੀ ਨਹੀਂ ਲੱਗਣਾ ਸੀਗਾ। ਹੋਰ ਤਾਈ, ਮੇਰੀ ਬੇਬੇ ਤਾਂ ਸੱਚੀ ਦੇਖ ਲੈ ਹਨਾ, ਜੇ ਤੂੰ ਨਾ ਦੱਸਦੀ ਮੈਨੂੰ ਪਤਾ ਨਹੀਂ ਲੱਗਣਾ ਸੀਗਾ।
ਆ ਤਾਂ ਵਾਲੀਆਂ ਸੋਹਣੀਆਂ ਨੂੰਹ ਨੂੰ ਮੱਤਾਂ ਦਿੰਨੀ ਆ, ਗੱਲਾਂ ਕਰਦੀ ਆ। ਨੂੰਹ ਤਾਂ ਅੱਗੇ ਹੀ ਨਹੀਂ ਕੋਈ ਕੰਮ ਕਰਕੇ ਰਾਜੀ ਹੈਂ, ਮੂੰਹ ਤੇ ਗੱਲਾਂ ਕਰੀਦੀਆਂ ਨੇ।
ਭਜਨੋ, ਤੂੰ ਕਿੱਧਰੋਂ ਆ ਗਈ?
ਆਮਨ, ਮੇਰੇ ਕੋਲੇ ਕੁਛ ਹੋਰ, ਉਹਦੇ ਕੋਲੇ ਕੁਛ ਹੋਰ, ਗੱਲਾਂ ਕਰਦੀਆਂ ਤੁਸੀਂ।
ਹਾਂ। ਨਹੀਂ
ਨਾ
ਮੂੰਹ
ਨਹੀਂ ਭਾਈ।
ਹੈ ਤਾਈ, ਮੈਂ ਤੈਨੂੰ ਕਦੋਂ ਕਿਹਾ ਵੀ ਮੇਰੀ ਬੀਬੀ ਮੇਰੇ ਨਾਲ ਕੰਮ ਨਹੀਂ ਕਰਾਉਂਦੀ ਹੈਗੀ?
ਮੂੰਹ ਤੇ ਗੱਲਾਂ ਕਰੀਦੀਆਂ।
ਮੈਂ ਕਦੋਂ ਕੁੜੀਆਂ ਨੂੰ ਸਾਡੀਆਂ ਨੂੰ ਕਿਹਾ ਵਾ?
ਨਹੀਂ ਨਹੀਂ ਪੁੱਤ, ਮੈਂ ਨਹੀਂ ਕੁਛ ਕਿਹਾ, ਤੇਰੀ ਮਾਂ ਨੂੰ ਪੁੱਛ ਲੈ।
ਮਾਂ ਨੂੰ ਕੀ ਪੁੱਛਾਂ? ਨਾ ਇਹ ਤੂੰ ਗੱਲਾਂ ਕਰਦੀ ਸੀ ਇਹਦੇ ਕੋਲੇ ਕੁੜੀਆਂ ਦੀਆਂ, ਵੀ ਕੁੜੀਆਂ ਨੂੰ ਚੰਗਾ ਸਮਝਦੀ ਆ, ਕੁੜੀਆਂ ਨੂੰ ਬਾਹਲਾ ਦੇਖਦੀ ਆ, ਮੇਰੇ ਮੈਨੂੰ ਕੁਛ ਨਹੀਂ ਗੱਲ ਕਰਦੀ ਮੇਰੇ ਨਾਲ ਕੋਈ ਵੀ। ਕਰਾਂ ਨਾ?
ਕਰਨਾ ਹੀ ਆ ਗੱਲਾਂ ਤਾਂ।
ਹੁਣ ਤੂੰ ਖੁਸ਼ ਹੋ ਗਈ? ਸਾਨੂੰ ਦੋਹਾਂ ਨੂੰ ਸੱਸ ਨੂੰਹ ਨੂੰ ਲੜਾ ਕੇ ਤੇਰੇ ਕਾਲਜੇ ਠੰਡ ਪਏਗੀ ਹੈਂ? ਸਾਤੋਂ ਤੇਤੋਂ ਜਰੀਆਂ ਨਹੀਂ ਗਈਆਂ ਅਸੀਂ।
ਹਾਂ, ਜਰੀਆਂ ਨਹੀਂ ਗਈਆਂ ਦੋਏ ਬੈਠੇ ਤਾਂ ਕਾਲਜੇ ਅੱਗ ਲੱਗੀ ਪਈ ਸੀ ਜਦੋਂ ਤੁਸੀਂ ਦੋਏ ਹੱਸਦੀਆਂ ਸੀ, ਅਹ ਇੱਕ ਦੂਜੇ ਦੇ ਨਾਲ ਗੱਲਾਂ ਕਰਦੀਆਂ ਸੀ, ਗੱਠੇ ਚੀਰਦੀਆਂ ਸੀ, ਲਸਣ ਛਿੱਲਦੀਆਂ ਸੀ ਬੈਠੀਆਂ।
ਹਾਂ, ਫਿਰ ਤੇਤੋਂ ਜਰੀਆਂ ਨਹੀਂ ਗਈਆਂ?
ਨਾ।
ਕਿਉਂ?
ਨਾ।
ਕਰੀਏ ਨਾ ਕੰਮ ਅਸੀਂ?
ਨਾ ਨਾ ਕਰਨਾ ਤੂੰ।
ਮੇਰੀ ਨੂੰਹ ਸੀ, ਮੈਂ ਨਾਲ ਕਰਾਵਾਂ ਨਾ?
ਤੂੰ ਇਹ ਆਪੇ ਕਰੂਗੀ, ਤੂੰ ਬੈਠੀ ਹੁਕਮ ਚਲਾ।
ਲੈ ਤਾਈ, ਤਾਂ ਕੀ ਹੈ ਜੇ ਅਸੀਂ ਦੋਨੇ ਰਲ ਮਿਲ ਕੇ ਕਰੀ ਜਾਂਦੇ, ਤੂੰ ਤਾਂ ਸਾਡਾ ਘਰ ਪਾੜਨੇ ਵਾਲਾ ਕਰਤਾ ਹੈ।
ਹਾਂ, ਚੱਲ ਕੁੜੀਏ, ਉੱਠ ਘਰ ਨੂੰ ਚੱਲੀਏ।
ਚੱਲ ਬੇਬੇ।
ਜਾਓ।
ਚੱਲ, ਤੀਜਾ ਰਲਿਆ ਘਰ ਗਲਿਆ ਆ, ਤੂੰ ਆਪਦੇ ਘਰੇ ਹੀ ਰਹੇ, ਅਸੀਂ ਜਾਂਦੇ।
ਚੱਲ ਬਹਿ ਜੋ ਭਾਈ, ਗਲਤੀ ਹੋ ਗਈ, ਅੱਗੇ ਤੇ ਨਹੀਂ ਕਰਦੀ, ਮਾਫੀ ਮੰਗਦੀ ਆ ਭਜਨੋ।
ਨਹੀਂ, ਕੋਈ ਮਾਫੀ ਦੀ ਲੋੜ ਨਹੀਂ ਸਾਨੂੰ।
ਚੱਲ ਕੋਈ ਨਾ ਬੇਬੇ, ਜੇ ਤਾਈ ਕਹਿੰਦੀ ਆ ਮਾਫੀ ਮੰਗ ਲਈ ਤਾਂ ਕੋਈ ਨਾ, ਮਾਫ ਕਰ ਦੇ। ਤਾਈ, ਅੱਗੇ ਵਾਸਤੇ ਨਾ ਇਹੋ ਜਿਹਾ ਕੁਛ ਕਰੀ। ਦੇਖ, ਤੂੰ ਵੀ ਮੈਨੂੰ ਉਹੋ ਜਿਹੀ ਆ, ਉਹ ਵੀ ਮੇਰੀ ਬੇਬੇ ਤਾਂ ਚੱਲ ਹੈਗੀ ਹੈਗੀ ਆ, ਹਨਾ। ਮੈਂ ਤਾਂ ਕਦੇ ਅੱਜ ਤੱਕ ਤੈਨੂੰ ਪਤਾ ਕੋਈ ਕਿਹਾ ਨਹੀਂ, ਕੋਈ ਮਾੜੀ ਚੰਗੀ ਕਹੀ ਨਹੀਂ ਹੈਗੀ। ਮੈਂ
ਕੋਈ ਨਾ ਕੋਈ ਨਾ, ਹੁਣ ਤੇ ਨਹੀਂ ਕਹਿੰਦੇ ਭਾਈ।
ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਕਿਸੇ ਦੀਆਂ ਗੱਲਾਂ ਵਿੱਚ ਆ ਕੇ ਆਪਦਾ ਘਰ ਖਰਾਬ ਨਾ ਕਰੋ, ਕਿਸੇ ਦੀਆਂ ਗੱਲਾਂ ਵਿੱਚ ਨਾ ਆਓ, ਆਪਦੇ ਘਰ ਨੂੰ ਜੋੜ ਕੇ ਰੱਖੋ। ਧੰਨਵਾਦ ਜੀ। nangal family ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਹੋਰ ਵੀ ਵਧੀਆ ਵਧੀਆ ਵੀਡੀਓ ਪਾ ਸਕੀਏ। ਵੀਡੀਓ ਨੂੰ ਦੇਖ ਕੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਦੀ ਅੱਗੇ ਸ਼ੇਅਰ ਕਰੋ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਤੁਹਾਡਾ।